ਰੇਸ਼ਮ ਨਾਲੋਂ ਸੋਹਲ ਸਰੀਰ ਨੂੰ ਦੁੱਖੜੇ ਬਾਲ, ਮਾਤਾ ਗੁਜਰੀ ਉਹਨਾਂ ਦੇ ਲਾਲ ਦੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ। ਉਸ ਵੇਲੇ ਦਾ ਹੱਡੀਆਂ ਚੀਰੇ ਬਾਲ ਨਿਆਣੇ ਕੰਬਦੇ ਨੇ। ਉਂਗਲੀ ਫੜ ਕੇ ਮਾਂ ਗੁਜਰੀ ਦੀ, ਰਾਹ ਪੱਥਰਾਂ ਦੇ ਲੰਘਦੇ ਨੇ। ਕਦੋਂ ਦੀਦ ਤੇ ਦੀਦਾਰ ਵੀਰੇ ਆਉਣਗੇ।
ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਜੋ ਮੰਗੈ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸਚ ਹੋਵੈ। ਜੋ ਮੰਗੈ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਜਤਨ ਤਿਸਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੁਖ ਬਿਦਾਰਿਓ। ਜੋ ਮੰਗੈ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਵਚਨ ਰਾਖੈ ਗੁਰ ਗੋਬਿੰਦ, ਰਾਖੈ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼ੰਦ। ਜੋ ਮੰਗੈ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਜੋ ਮੰਗੈ ਠਾਕੁਰ ਆਪਣੇ ਸੇ, ਸੋਈ ਸੋਈ ਦੇਵੈ। ਸੋਈ ਸੋਈ ਦੇਵੈ। ਸੋਈ ਸੋਈ ਦੇਵੈ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਗੁਰਲੀਨ ਕੌਰ ਹੈ ਅਤੇ ਮੈਂ ਜਮਾਤ 8ਵੀਂ ਦੀ ਵਿਦਿਆਰਥਣ ਹਾਂ। ਅੱਜ ਦਾ ਵਿਚਾਰ ਹੈ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨ ਛਾਡੈ ਖੇਤ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਨੀਤ ਹੈ ਤੇ ਮੈਂ ਜਮਾਤ 7ਵੀਂ ਦੀ ਵਿਦਿਆਰਥਣ ਹਾਂ। ਅੱਜ ਦਾ ਸ਼ਬਦ ਸ਼ਹਾਦਤ ਮਤਲਬ ਕੁਰਬਾਨੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਪ੍ਰਣਾਮ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹਰਮੀਤ ਕੌਰ ਹੈ ਤੇ ਮੈਂ ਜਮਾਤ 8ਵੀਂ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਸਿੱਖ ਇਤਿਹਾਸ ਦੇ ਕੁਝ ਮਹੱਤਵਪੂਰਨ ਸਵਾਲ ਜਵਾਬ ਕਰਨ ਲਈ ਖੜ੍ਹੀ ਹਾਂ। ਜਿਸ ਜਮਾਤ ਨੂੰ ਸਵਾਲ ਪੁੱਛਿਆ ਜਾਵੇਗਾ, ਉਹੀ ਜਮਾਤ ਉਸ ਦਾ ਜਵਾਬ ਦੇਵੇਗੀ। ਮੇਰਾ ਪਹਿਲਾ ਸਵਾਲ ਪਹਿਲੀ ਜਮਾਤ ਨੂੰ ਹੈ, ਕਿਹੜੇ ਗੁਰੂ ਜੀ ਨੂੰ ਦਸ਼ਮੇਸ਼ ਪਿਤਾ ਕਿਹਾ ਜਾਂਦਾ ਹੈ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ। ਤੀਜੀ ਨੂੰ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਦਾ ਨਾਮ ਕੀ ਸੀ? ਸ਼੍ਰੀ ਗੁਰੂ ਤੇਗ ਬਹਾਦਰ ਜੀ ਸਹੀ ਜਵਾਬ। ਮੇਰਾ ਚੌਥਾ ਸਵਾਲ ਜਮਾਤ ਚੌਥੀ ਨੂੰ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਜੀ ਦਾ ਨਾਮ ਕੀ ਸੀ?
ਮਾਤਾ ਗੁਜਰੀ ਜੀ।
ਮਾਤਾ ਗੁਜਰੀ ਜੀ ਸਹੀ ਜਵਾਬ। ਮੇਰਾ ਪੰਜਵਾਂ ਪ੍ਰਸ਼ਨ ਜਮਾਤ ਪੰਜਵੀਂ ਨੂੰ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦੇ ਕੀ ਨਾਮ ਸੀ?
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਸਹੀ ਜਵਾਬ। ਵਜ਼ੀਰ ਖਾਨ ਦੁਆਰਾ ਕਿਹੜੇ ਸਾਹਿਬਜ਼ਾਦਿਆਂ ਨੂੰ ਕੰਧਾਂ ਵਿੱਚ ਚਿਣਵਾਇਆ ਗਿਆ ਸੀ? ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਦਾ ਨਾਅਰਾ ਕਿਸਨੇ ਦਿੱਤਾ ਸੀ? ਪੌਂਟਾ ਸਾਹਿਬ ਕਿਸ ਗੁਰੂ ਦੁਆਰਾ ਸਥਾਪਿਤ ਕੀਤਾ ਗਿਆ ਸੀ? ਖਾਲਸਾ ਪੰਥ ਦੀ ਸਥਾਪਨਾ ਕਿੱਥੇ ਕੀਤੀ ਗਈ ਸੀ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਵੇਂ ਬਣੇ ਸਿੱਖ ਸਮੁਦਾਇ ਨੂੰ ਕੀ ਨਾਮ ਦਿੱਤਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉੱਚੀ ਫਤਿਹ ਬੁਲਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਦਸੰਬਰ ਮਹੀਨਾ ਚਾਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਲਈ ਯਾਦ ਕੀਤਾ ਜਾਂਦਾ ਹੈ। 21 ਤੋਂ 28 ਦਸੰਬਰ ਤੱਕ shahidi dihade ਚੱਲਦੇ ਨੇ। 21 ਤੋਂ 28 ਦਸੰਬਰ ਤੱਕ ਦਸਵੇਂ ਗੁਰੂ, ਗੁਰੂ ਗੋਬਿੰਦ ਸਿੰਘ ਜੀ ਦਾ ਪੂਰਾ ਪਰਿਵਾਰ ਸਿੱਖ ਕੌਮ ਲਈ ਸ਼ਹੀਦ ਹੋ ਗਿਆ। ਉਹਨਾਂ ਦੇ ਦੋ ਬੜੇ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਚਮਕੌਰ ਸਾਹਿਬ ਦੀ ਲੜਾਈ ਵਿੱਚ ਸ਼ਹੀਦ ਹੋ ਗਏ ਤੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਇਸਲਾਮ ਧਰਮ ਕਬੂਲ ਨਾ ਕਰਨ ਤੇ ਉਹਨਾਂ ਨੂੰ ਜਿੰਦਾ ਹੀ ਨੀਹਾਂ ਵਿੱਚ ਚਿਣਾ ਦਿੱਤਾ ਗਿਆ। ਉਹਨਾਂ ਦੀ ਜਦ ਉਮਰ ਸੀ 8-9 ਸਾਲ, ਉਹਨਾਂ ਦੀ ਖੇਡਣ ਦੀ ਉਮਰ ਸੀ। ਸਭ ਨੇ ਫਤਿਹ ਬੁਲਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ। ਸਭ ਤੋਂ ਪਹਿਲਾਂ ਮੈਂ ਸਟੇਜ ਤੇ ਬੁਲਾਉਣਾ ਚਾਹਾਂਗਾ 9th class ਦੀ ਗਰਲ ਸਪੀਚ ਲਈ, ਹਰਮਨਪ੍ਰੀਤ।
ਵਾਹਿਗੁਰੂ ਜੀ ਕੀ ਫਤਿਹ। बस एक हिंद में तीर्थ है यात्रा के लिए, बस एक हिंद में तीर्थ है यात्रा के लिए, कटाए बाप ने बच्चे यहाँ खुदा के लिए। ਸਿੱਖਾਂ ਦੀ ਕੁਰਬਾਨੀ ਦਿਹਾੜਾ ਪੂਰੀ ਸਿੱਖ ਕੌਮ ਸ਼ਰਧਾ ਭਾਵਨਾ ਦੇ ਨਾਲ ਸਭਾ ਦੇ ਰੂਪ ਵਿੱਚ ਮਨਾਉਂਦੀ ਹੈ। 6 ਪੋਹ ਭਾਵ 20 ਦਸੰਬਰ ਨੂੰ ਗੁਰੂ ਜੀ ਨੇ 8 ਮਹੀਨੇ ਦੇ ਮੁਗਲ ਅਤੇ ਹਿੰਦੂ ਪਹਾੜੀਆਂ ਦੇ ਕਿਲ੍ਹਾ ਆਨੰਦਗੜ੍ਹ ਦੇ ਘੇਰੇ ਤੋਂ ਬਾਅਦ ਅਤੇ ਪਹਾੜੀ ਰਾਜਿਆਂ ਵੱਲੋਂ ਗਊ ਮਾਤਾ ਅਤੇ ਮੁਸਲਮਾਨਾਂ ਕੋਲੋਂ ਕੁਰਾਨ ਦੀ ਕਸਮ ਖਾਣ ਤੋਂ ਬਾਅਦ ਗੁਰੂ ਜੀ ਨੇ ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਜਿਸ ਸਮੇਂ ਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਉਸ ਸਮੇਂ ਰਾਤ ਸੀ ਅਤੇ ਬਰਸਾਤ ਹੋ ਰਹੀ ਸੀ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਬਰਸਾਤ ਵਿੱਚ ਹੀ ਅਤੇ ਆਪਣੇ ਪਰਿਵਾਰ ਸਮੇਤ ਸਰਸਾ ਨਦੀ ਤੇ ਜਾ ਪੁੱਜੇ। ਜਦੋਂ ਪਿੱਛੋਂ ਤੋਂ ਮੁਗਲ ਅਤੇ ਪਹਾੜੀ ਰਾਜਿਆਂ ਦੀ ਸਾਂਝੀ ਫੌਜ ਨੇ ਹਮਲਾ ਕਰ ਦਿੱਤਾ, ਤਾਂ ਉਹਨਾਂ ਨੇ ਸਰਸਾ ਨਦੀ ਪਾਰ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਸਰਸਾ ਨਦੀ ਬਰਸਾਤ ਦੇ ਵਿੱਚ ਹੀ ਪਾਰ ਕੀਤੀ ਤੇ ਜਿਸ ਕਾਰਨ ਉਹਨਾਂ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡ ਗਿਆ। ਪਹਿਲਾ ਹਿੱਸਾ ਵਿੱਚ ਗੁਰੂ ਜੀ ਦੀ ਪਤਨੀ ਤੇ ਕੁਝ ਸਿੰਘ ਦਿੱਲੀ ਵੱਲ ਚਲੇ ਗਏ ਅਤੇ ਦੂਜੇ ਹਿੱਸੇ ਦੇ ਵਿੱਚ ਗੁਰੂ ਜੀ ਅਤੇ ਵੱਡੇ ਸਾਹਿਬਜ਼ਾਦੇ ਅਤੇ 50 ਕੁ ਸਿੱਖ ਰੋਪੜ ਵੱਲੋਂ ਹੁੰਦੇ ਹੋਏ ਚਮਕੌਰ ਸਾਹਿਬ ਪੁੱਜ ਗਏ, ਜਿੱਥੇ ਸ਼੍ਰੀ ਚਮਕੌਰ ਸਾਹਿਬ ਗੜ੍ਹੀ ਵਿੱਚ ਯੁੱਧ ਹੋਇਆ। ਉਸ ਯੁੱਧ ਵਿੱਚ ਗੁਰੂ ਜੀ ਦੇ ਵੱਡੇ ਸਾਹਿਬਜ਼ਾਦੇ ਸਾਹਿਬਜ਼ਾਦਾ ਬਾਬਾ
ਸਾਰਿਆਂ ਨੂੰ ਸਾਡੇ ਵਾਸਤੇ ਸਤਿ ਸ੍ਰੀ ਅਕਾਲ।
ਅੱਜ ਅਸੀਂ ਤੁਹਾਨੂੰ ਸ਼ਬਦ ਸੁਣਾਉਣ ਜਾ ਰਹੇ ਹਾਂ। ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ। ਵਾਹਿਗੁਰੂ ਕਹੀਏ ਸਦਾ ਸੁਖੀ ਰਹੀਏ। ਵਾਹਿਗੁਰੂ, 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 ਵਾਹਿਗੁਰੂ ਜਪੀਏ ਕਦੇ ਵੀ ਨਾ ਥੱਕੀਏ। ਵਾਹਿਗੁਰੂ ਜਪੀਏ ਕਦੇ ਵੀ ਨਾ ਥੱਕੀਏ। ਵਾਹਿਗੁਰੂ, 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 ਵਾਹਿਗੁਰੂ। ਅੰਗ ਸੰਗ ਕਦੇ ਵੀ ਨਾ ਹੋਈਏ ਤੰਗ। ਵਾਹਿਗੁਰੂ ਅੰਗ ਸੰਗ ਕਦੇ ਵੀ ਨਾ ਹੋਈਏ ਤੰਗ। ਵਾਹਿਗੁਰੂ, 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 ਵਾਹਿਗੁਰੂ ਬੋਲੀਏ ਕਦੇ ਵੀ ਨਾ ਡੋਲੀਏ। ਵਾਹਿਗੁਰੂ ਬੋਲੀਏ ਕਦੇ ਵੀ ਨਾ ਡੋਲੀਏ। ਵਾਹਿਗੁਰੂ, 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 ਵਾਹਿਗੁਰੂ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਮਕੌਰ ਵਾਲੀ ਜੰਗ, ਸਰਹੰਦ ਵਾਲੀ ਕੰਧ, ਜਿਹਦੀ ਮਹਿਮਾ ਅੱਜ ਦੁਨੀਆ 'ਚ ਸਾਰੀ ਏ। ਝੁਕਣਾ ਨਾ ਸਿੱਖਿਆ ਜੋ ਜ਼ੁਲਮਾਂ ਦੇ ਅੱਗੇ, ਕੌਮ ਖਾਲਸੇ ਦੀ ਜੱਗ ਤੇ ਨਿਆਰੀ ਏ। ਜਿੱਦ ਫੜੀ ਸੀ ਔਰੰਗੇ ਸਭ ਪਾਸੇ ਦੀ ਦਵਾਈਆਂ ਸੀਸ ਦਿੱਲੀ ਵਿੱਚ ਦਿੱਤਾ ਜਾ ਕੇ ਸਿਰ ਦੀਆਂ ਸਾਈਆਂ। ਕਿਤੇ ਮੁਗਲ ਗਈ ਪੁੱਤ ਹਾਰ ਕੇ, ਪਰ ਖਾਲਸਾ ਨਾ ਕਿਸੇ ਕੋਲੋਂ ਹਾਰਿਆ। ਧੰਨ ਮਾਤਾ ਗੁਜਰੀ ਦਾ ਜਿਗਰਾ, ਜਿਨ੍ਹਾਂ ਸਰਬੰਸ ਸੱਤ ਵਾਰਿਆ। ਧੰਨ ਮਾਤਾ ਗੁਜਰੀ ਦਾ ਜਿਗਰਾ, ਜਿਨ੍ਹਾਂ ਸਰਬੰਸ ਸੱਤ ਵਾਰਿਆ। ਘੇਰਾ ਮੁਗਲਾਂ ਤੇ ਡੋਗਰਿਆਂ ਪਾ ਲਿਆ, ਖੜਕ ਸੋਹਾਂ ਕਿਲ੍ਹਾ ਖਾਲੀ ਸੀ ਕਰਾ ਲਿਆ। ਘੇਰਾ ਮੁਗਲਾਂ ਤੇ ਡੋਗਰਿਆਂ ਪਾ ਲਿਆ, ਖੜਕ ਸੋਹਾਂ ਕਿਲ੍ਹਾ ਖਾਲੀ ਸੀ ਕਰਾ ਲਿਆ।
ਪੰਜ ਪਿਆਰਿਆਂ ਦੇ ਨਾਂ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ
ਤੋਂ ਪਹਿਲਾਂ ਮੈਂ ਸ਼ਹੀਦਾਂ ਨੂੰ ਪ੍ਰਣਾਮ ਕਰਦੀ ਹਾਂ। ਮੇਰਾ ਨਾਮ ਅਵਨੀਤ ਕੌਰ ਹੈ ਅਤੇ ਮੈਂ ਪੰਜਵੀਂ ਜਮਾਤ ਦੀ ਵਿਦਿਆਰਥਣ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ shahidi dihade ਚੱਲ ਰਹੇ ਹਨ। ਸ਼ਹੀਦੀ ਦਿਹਾੜੇ ਦੇ ਸਮਰਪਿਤ ਅਸੀਂ ਇੱਕ ਛੋਟਾ ਜਿਹਾ ਸ਼ਬਦ ਪੇਸ਼ ਕਰਨ ਜਾ ਰਹੇ ਹਾਂ, ਜੋ ਕਿ ਕੁਝ ਇਸ ਤਰ੍ਹਾਂ ਹੈ।
ਸਾਕੇ ਤਾਂ ਬਹੁਤ ਹੋਏ, ਸਾਕਾ ਵੱਖਰਾ ਏ ਸਰਹੰਦ ਦਾ। ਕਦੇ ਗੌਰ ਨਾਲ ਪੜ੍ਹਿਓ ਲੈ ਇਤਿਹਾਸ ਉਹ ਕਾਪੜ ਕੰਧ ਦਾ। ਕੁਦਰਤ ਵੀ ਕੰਬ ਗਈ ਸੀ, ਕੰਬ ਗਈ ਸੀ, ਵੇਖ ਕੇ ਜ਼ੁਲਮ ਗਿਆ ਨਹੀਂ ਜ਼ਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖਿੜ ਲੈਣ ਦੇ ਫੁੱਲਾਂ ਨੂੰ, ਫੁੱਲਾਂ ਨੂੰ, ਗੰਗੂਆ ਇਹ ਨਾ ਕਹਿਰ ਕਮਾਵੀਂ। ਜੇ ਲੋੜ ਹੈ ਮਾਇਆ ਦੀ, ਮਾਇਆ ਦੀ, ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਦਾਦੀ ਦੀ, ਮੋਰਿੰਡੇ ਗਿਆ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਜੰਗ ਦੇਖ ਕੇ ਰਹਿ ਗਈਆਂ, ਰਹਿ ਗਈਆਂ, ਖੂਹਾਂ ਤੋਂ ਪਾਣੀ ਭਰਦੀਆਂ ਭੈਣਾਂ। ਇਹ ਲਾਲ ਮਾਸੂਮਾਂ ਤੋਂ, ਮਾਸੂਮਾਂ ਤੋਂ, ਹਾਕਮਾਂ ਬਦਲਾ ਕਾਹਦਾ ਲੈਣਾ? ਜਾਪਣ ਕੋਈ ਰੱਬ ਰੂਹਾਂ, ਰੱਬ ਰੂਹਾਂ, ਵੇਖ ਕੇ ਤਪਦਾ ਕਾਲਜਾ ਠਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਸੱਦ ਕੋਲ ਵਜੀਦੇ ਨੇ, ਵਜੀਦੇ ਨੇ, ਤਿੰਨ ਦਿਨ ਲਾਈ ਕਚਹਿਰੀ ਤਿੱਖੀ। ਦੇਵਾਂ ਜੇ ਲਾਲਚ ਮੈਂ, ਲਾਲਚ ਮੈਂ, ਸ਼ਾਇਦ ਛੱਡ ਦੇਣਗੇ ਸਿੱਖੀ। ਤੱਕ ਜਜ਼ਬਾ ਯੋਧਿਆਂ ਦਾ, ਯੋਧਿਆਂ ਦਾ, ਸੂਬਾ ਬਿਨਾਂ ਜੰਗ ਤੋਂ ਹਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਵੈਰੀਓ ਤਰਸ ਕਿਉਂ ਨਹੀਂ ਕਰਿਆ?
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਜੂਝ ਮਰਨ ਦਾ ਚਾਅ ਸੀ ਤੇ ਸਿੱਖੀ ਸਿਦਕ ਨਿਭਾ ਗਏ। 7 ਸਾਲ ਤੇ 9 ਸਾਲ ਦੀ ਬਾਲ ਉਮਰ ਵਿੱਚ, 7 ਸਾਲ ਤੇ 9 ਸਾਲ ਦੀ ਬਾਲ ਉਮਰ ਵਿੱਚ ਗੁਰੂ ਜੀ ਦੇ ਲਾਲ ਸ਼ਹੀਦੀ ਪਾ ਗਏ। ਉਹਨਾਂ ਜ਼ਾਲਮਾਂ ਨੂੰ ਬਿਲਕੁਲ ਵੀ ਤਰਸ ਨਹੀਂ ਆਇਆ। ਛੋਟੇ ਸਾਹਿਬਜ਼ਾਦਿਆਂ ਦੇ ਖੇਡਣ ਦੀ ਉਮਰ ਸੀ, ਪਰ ਜ਼ਾਲਮਾਂ ਨੇ ਉਹਨਾਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ। ਸਭ ਨੇ ਫਤਿਹ ਬੁਲਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ।
ਹੁਣ 5th class ਦੇ ਬੱਚੇ ਸ਼ਬਦ ਲਈ ਦਾਦੀ ਦੀ।
ਤੁਸੀਂ ਹੋ ਸ਼ੇਰ ਬਹਾਦਰ ਦੁੱਲੇ, ਬਿਲਕੁਲ ਨਾ ਘਬਰਾਇਓ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਗੋਬਿੰਦ ਸਿੰਘ ਦੇ ਜਾਏ ਦਾਦਾ ਤੇਗ ਬਹਾਦਰ, ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਉਸੇ ਦੀ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ।
ਨੀਹਾਂ ਵਿੱਚ ਖਲੋਤਿਆਂ ਦੀ, ਕੋਈ ਦੇਣ ਨਹੀਂ ਦੇ ਸਕਦਾ ਮਾਂ ਗੁਜਰੀ ਦੇ ਪੋਤਿਆਂ ਦੀ, ਮਾਂ ਗੁਜਰੀ ਦੇ ਪੋਤਿਆਂ ਦੀ। ਹੁਣ 6 ਕਲਾਸ ਦੇ ਬੱਚੇ ਸਟੇਜ ਤੇ ਆ ਜਾਣ। ਵਾਟਾਂ ਲੰਬੀਆਂ, ਰਸਤਾ ਪਹਾੜ ਦਾ, 6 ਕਲਾਸ ਦੇ ਬੱਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਟਾਂ ਲੰਬੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ। ਰਾਤ ਹਨੇਰੀ, ਬਿਜਲੀ ਲਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਦੋਹਰਾ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਦੀ ਲੇਹ। ਜੋ ਪ੍ਰਭ ਕੋ ਮਿਲਵੋ ਚਲੈ, ਖੋਜ ਸ਼ਬਦ ਮੈਂ ਹੇਤ। ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਜੋ ਸਰਧਾ ਕਰ ਸੇਵਦੈ, ਗੁਰੂ ਪਾਰ ਉਤਾਰਨਹਾਰ। ਜੋ ਸਰਧਾ ਕਰ ਸੇਵਦੈ, ਗੁਰੂ ਪਾਰ ਉਤਾਰਨਹਾਰ।
ਝੰਡਾ ਜਾ ਕੇ
ਹੱਥ ਮੈਂ, ਕਲਗੀ ਸੋਹੈ ਸੀਸ।
ਜੋ
ਹਮਰੀ ਰੱਛਾ ਕਰੇ, ਗੁਰੂ ਕਲਗੀਧਰ ਜਗਦੀਸ਼।
ਜੋ ਹਮਰੀ
ਰੱਛਾ ਕਰੇ, ਗੁਰੂ ਕਲਗੀਧਰ ਜਗਦੀਸ਼।
ਜੈਕਾਰਾ ਬੁਲਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਦੇਗ ਤੇਗ ਫਤਿਹ, ਗੁਰੂ ਖਾਲਸੇ ਕਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੌਜਾਂ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ, ਤਾਂ ਅੱਧੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਨੂੰ ਆਪਣੇ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਛੱਡਣਾ ਪਿਆ ਤੇ ਸਰਸਾ ਨਦੀ ਤੇ ਆਪਣੀ ਮਾਤਾ ਤੇ ਛੋਟੇ ਦੋ ਸਾਹਿਬਜ਼ਾਦਿਆਂ ਤੋਂ ਵਿਛੋੜਾ ਪੈ ਗਿਆ। ਬਹੁਤ ਦੁਖਦਾਈ ਘਟਨਾ ਹੈ, ਜਿਸ ਨੂੰ ਸੁਣ ਕੇ ਰੂਹ ਕੰਬ ਉੱਠਦੀ ਹੈ। ਸਭ ਨੇ ਫਤਿਹ ਬੁਲਾਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਦੋਨੋਂ ਛੋਟੇ ਸਾਹਿਬਜ਼ਾਦਿਆਂ ਨੂੰ ਉਹ ਜ਼ਾਲਮ ਫੜ ਕੇ ਲੈ ਜਾ ਰਹੇ ਸਨ, ਤਾਂ ਸਾਹਿਬਜ਼ਾਦਿਆਂ ਦੇ ਮਨ ਵਿੱਚ ਕੋਈ ਡਰ ਨਹੀਂ ਸੀ। ਅਸੀਂ ਤੁਰ ਚੱਲੇ ਆਂ ਦਾਦੀਏ, ਅਸੀਂ ਤੁਰ ਚੱਲੀਏ ਦਾਦੀਏ, ਹੋਣ ਸਿੱਖੀ ਲਈ ਕੁਰਬਾਨ। ਅਸੀਂ ਪੋਤੇ ਗੁਰੂ ਤੇਗ ਬਹਾਦਰ ਜੀ ਦੇ, ਪਿਤਾ ਗੋਬਿੰਦ ਸਾਡੇ ਮਾਣ। ਅਸੀਂ ਸਦਾ ਲਈ ਕਾਇਮ ਕਰ ਦੇਣੀ ਹੈ ਸਿੱਖੀ ਦੀ ਆਨ ਬਾਨ ਸ਼ਾਨ।
ਤੇਰੇ ਭਾਣੇ ਸਰਬੱਤ ਦਾ ਭਲਾ।
ਧੰਨ ਜਿਗਰਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹਨਾਂ ਦਾ ਪੂਰਾ ਪਰਿਵਾਰ ਸਿੱਖ ਕੌਮ ਲਈ ਸ਼ਹੀਦ ਹੋ ਗਿਆ। ਫਤਿਹ ਬੁਲਾਣੀ ਹੈ ਸਭ ਨੇ, ਵਾਹਿਗੁਰੂ ਜੀ ਕਾ ਖਾਲਸਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸਚ ਜੁਗਾਦਿ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੇ ਵਿਦਿਆਰਥੀਓ, ਸਭ ਸੇ ਪਹਿਲਾਂ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਾਹਮਣੇ ਉਹ ਵਿਸ਼ਾ ਹੈ ਕਿ ਜੋ ਸਾਨੂੰ ਆਪਣੇ ਇਤਿਹਾਸ ਦੀ ਮਾਨਤਾ ਤੇ ਗੌਰਵ ਕਰਨ ਦਾ ਅਵਸਰ ਦਿੰਦਾ ਹੈ, ਜੋ ਸਾਡੇ ਦਿਲਾਂ ਨੂੰ ਵੀਰਤਾ ਤੇ ਧਰਮ ਦੀ ਕੁਰਬਾਨੀ ਦੀ ਰਾਹ ਦਿਖਾਉਂਦਾ ਹੈ। ਅਸੀਂ ਗੱਲ ਕਰ ਰਹੇ ਹਾਂ ਸ੍ਰੀ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੇ ਬਲੀਦਾਨ ਦੀ। ਚਮਕੌਰ ਦੀ ਜੰਗ ਵਿੱਚ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੇ ਛੋਟੀ ਉਮਰ ਵਿੱਚ ਹੀ ਹਜ਼ਾਰਾਂ ਦੁਸ਼ਮਣਾਂ ਨਾਲ ਲੜਦੇ ਹੋਏ ਸ਼ਹਾਦਤ ਦਿੱਤੀ ਤੇ ਸਰਹਿੰਦ ਵਿੱਚ ਬਾਬਾ ਜ਼ੋਰਾਵਰ ਤੇ ਬਾਬਾ ਫਤਿਹ ਸਿੰਘ ਜੀ ਨੇ ਧਰਮ ਪਰਿਵਰਤਨ ਤੇ ਇਨਕਾਰ ਕਰਦੇ ਹੋਏ ਜਿੰਦਾ ਦੀਵਾਰ ਵਿੱਚ ਚਿਣਵਾ ਕੇ ਆਪਣੀ ਕੁਰਬਾਨੀ ਦਿੱਤੀ। ਉਹਨਾਂ ਦੀ ਸ਼ਹਾਦਤ ਸਾਨੂੰ ਸਿਖਾਉਂਦੀ ਹੈ ਕਿ ਸੱਚਾਈ ਤੇ ਧਰਮ ਦੀ ਰੱਖਿਆ ਲਈ ਹਰ ਕਠਿਨਾਈ ਦਾ ਸਾਹਮਣਾ ਕਰਨਾ ਚਾਹੀਦਾ ਹੈ। ਉਹਨਾਂ ਦਾ ਜੀਵਨ ਤੇ ਬਲੀਦਾਨ ਪੂਰੀ ਮਨੁੱਖਤਾ ਲਈ ਪ੍ਰੇਰਣਾ ਦਾ ਸਰੋਤ ਹੈ। ਅੱਜ ਅਸੀਂ ਉਹਨਾਂ ਚਾਰ ਸਾਹਿਬਜ਼ਾਦਿਆਂ ਨੂੰ ਸ਼ਰਧਾ ਤੇ ਗਰਵ ਨਾਲ ਯਾਦ ਕਰਦੇ ਹਾਂ, ਜਿਨ੍ਹਾਂ ਦੀ ਵੀਰਤਾ ਤੇ ਤਿਆਗ ਨੇ ਧਰਮ ਅਤੇ ਮਾਨਵਤਾ ਦੀ ਰੱਖਿਆ ਦਾ ਰਸਤਾ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਣੀ ਹੈ, ਵਾਹਿਗੁਰੂ ਜੀ ਕਾ ਖਾਲਸਾ।